ਅੰਮ੍ਰਿਤਸਰ, ਅਮਨਦੀਪ ਹਸਪਤਾਲ ਵਿੱਚ ਡਾਕਟਰ ਸ਼ਸ਼ਾਂਕ ਨਾਲ ਕੈਂਸਰ ਦੇ ਇਲਾਜ ਵਿੱਚ ਤਰੱਕੀ, ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਜਿਹੜੀ ਪ੍ਰੈਸ ਮੀਟ ਹੈ, ਬੇਸਿਕਲੀ ਜਿਹੜਾ ਕੈਂਸਰ ਦੇ ਐਡਵਾਂਸਡ ਆਪਰੇਸ਼ਨ ਨੇ ਬਿਨਾਂ ਚੀਰ ਫਾੜ ਤੋਂ, ਉਹਨਾਂ ਦੇ ਉਸ ਮੁੱਦੇ ਤੇ ਅੱਜ ਦੀ ਪ੍ਰੈਸ ਮੀਟ ਹੈਗੀ। ਡਾਕਟਰ ਸ਼ਸ਼ਾਂਕ ਮਹਾਜਨ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਬਿਨਾਂ ਚੀਰ ਫਾੜ ਤੋਂ ਕੈਂਸਰ ਦੇ ਆਪਰੇਸ਼ਨ ਹੋ ਸਕਦੇ ਆ। ਸੋ ਜਦੋਂ ਵੀ ਕੋਈ ਨਵੀਂ ਟੈਕਨੀਕ ਆਉਂਦੀ ਹੈ ਤੇ ਉਹ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਸੋ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ, if you have time. ਕਿਸੇ ਨੇ ਸਵਾਲ ਪੁੱਛਿਆ ਸੀ ਤੁਹਾਡੇ ਚੋਂ ਕਿ ਕੈਂਸਰ ਦੀ ਜਿਹੜੀ ਹੈ ਉਹ ਗਿਣਤੀ ਕਿਉਂ ਵੱਧ ਰਹੀ ਹੈ। ਉਹਦੇ ਬਹੁਤ ਸਾਰੇ ਕਾਰਨ ਹੈ। ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਕੈਂਸਰ ਦਾ ਡਾਇਗਨੋਸਿਸ ਚੰਗਾ ਹੋਣ ਲੱਗ ਗਿਆ। ਅੱਜ ਤੁਹਾਡੇ ਸ਼ਹਿਰ ਦੇ ਵਿੱਚ ਕਿੰਨੀਆਂ MRI ਮਸ਼ੀਨਾਂ ਲੱਗੀਆਂ ਹੋਣੀਆਂ, ਕਿੰਨੇ ਪੈਟ ਸਕੈਨ ਲੱਗ ਗਏ, ਕਿੰਨੇ ਕੈਂਸਰ ਦੇ ਡਾਕਟਰ ਇੱਥੇ ਮੁਹੱਈਆ ਹੋ ਗਏ, ਜਿਹਦੇ ਨਾਲ ਕੈਂਸਰ ਦਾ ਪਤਾ ਲੱਗਣ ਲੱਗ ਗਿਆ। 35 ਸਾਲ ਪਹਿਲਾਂ ਦੀ ਮੈਂ ਤੁਹਾਨੂੰ ਸਟੋਰੀ ਸ਼ੇਅਰ ਕਰਦਾ ਆਪਣੇ ਮਦਰ ਦੀ। ਉਹਨਾਂ ਦੇ ਸਪਾਈਨ ਦੇ ਵਿੱਚ ਇੱਕ ਰਸੌਲੀ ਬਣ ਗਈ। ਉਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ, ਇਹ 1990 ਦੀ ਗੱਲ ਹੈ, ਕੋਈ ਬਹੁਤ ਜ਼ਿਆਦਾ ਸਦੀਆਂ ਪੁਰਾਣੀ ਦੀ ਗੱਲ ਨਹੀਂ ਕਰ ਰਿਹਾ ਮੈਂ। 1990 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਲਟਰਾਸਾਊਂਡ, CT scan ਦੀ ਤਾਂ ਗੱਲ ਹੀ ਛੱਡ ਦਿਓ, ਇੱਕ ਚੰਗਾ ਐਕਸਰੇ ਵੀ ਨਹੀਂ ਸੀ ਹੁੰਦਾ। ਸੋ ਉਹ ਰਸੌਲੀ ਵੱਧਦੀ ਗਈ, ਵੱਧਦੀ ਗਈ। ਸਾਡੇ ਜਿਹੜੇ ਸੀਨੀਅਰ ਡਾਕਟਰ ਸੀ ਸ਼ਹਿਰ ਦੇ, ਉਹਨਾਂ ਨੂੰ ਮੈਂ ਦਿਖਾਉਂਦਾ ਹੁੰਦਾ ਸੀ ਰੈਗੂਲਰ ਵੀ ਇਹਨਾਂ ਦੀ ਬਿਮਾਰੀ ਕੀ ਹੈ। ਕਿਸੇ ਨੂੰ ਪਤਾ ਨਹੀਂ ਸੀ ਲੱਗਿਆ 5 ਸਾਲ ਘੱਟੋ ਘੱਟ। ਫਿਰ ਇੱਕ ਦਿਨ ਬੰਬੇ ਤੋਂ ਮੇਰੇ ਦੋਸਤ ਸੀਗੇ, ਉਹ ਕੈਂਸਰ ਦੇ ਡਾਕਟਰ, ਉਹ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਕੈਂਸਰ ਹੈ। ਫਿਰ ਹੱਥਾਂ ਪੈਰਾਂ ਦੀ ਪੈ ਗਈ ਕਿ ਇਲਾਜ ਕਿੱਥੇ ਕਰਾਉਣਾ ਹੈ। ਬਟ ਚੰਗੀ ਕਿਸਮਤ ਨੂੰ ਮੇਰੇ ਜਿਹੜੇ ਆਰਥੋਪੈਡਿਕਸ ਦੇ ਟੀਚਰ ਸੀ, ਬੜੇ ਵੱਡੇ ਪ੍ਰੋਫੈਸਰ ਡਾਕਟਰ ਹਰਦਾਸ ਸਿੰਘ, ਡਾਕਟਰ ਛੀਨਾ, ਉਹਨਾਂ ਨੇ ਅਲਾਓ ਕਰਤਾ ਸਾਨੂੰ ਕਿ ਤੁਸੀਂ ਸਰਕਾਰੀ ਹਸਪਤਾਲ 'ਚ ਆਪਣੀ ਮਰਜ਼ੀ ਦੇ ਡਾਕਟਰ ਲਿਆ ਕੇ ਆਪਰੇਸ਼ਨ ਕਰ ਲਓ। ਸੋ ਬੰਬੇ ਤੋਂ ਮੇਰੇ ਦੋਸਤ ਆਏ ਟਾਟਾ ਕੈਂਸਰ ਇੰਸਟੀਚਿਊਟ ਤੋਂ, ਉਹਨਾਂ ਨੇ ਇੱਥੇ ਜਿਹੜਾ ਕਰਮ ਸਿੰਘ ਦੀ ਵਾਰਡ ਸੀ ਸਰਕਾਰੀ, ਉੱਥੇ ਹੱਡੀਆਂ ਦਾ, ਉਹਨਾਂ ਦੀ ਕੈਂਸਰ ਦਾ ਆਪਰੇਸ਼ਨ ਕੀਤਾ ਔਰ ਮੇਰੀ ਮਦਰ 25 ਸਾਲ ਤੱਕ ਜਿਉਂਦੇ ਰਹੇ। ਬਟ ਡਾਇਗਨੋਸਿਸ ਕਿੰਨਾ ਔਖਾ ਸੀ। ਅੱਜ ਡਾਇਗਨੋਸਿਸ ਇੰਨਾ ਸੌਖਾ ਹੋ ਗਿਆ, ਸਵੇਰੇ ਪਤਾ ਲੱਗੇ ਤੇ ਸ਼ਾਮ ਤੱਕ ਤੁਹਾਡੇ ਸਾਰੇ ਟੈਸਟ ਤੁਹਾਡੀ ਟੇਬਲ ਤੇ ਆ ਜਾਂਦੇ, ਤੁਹਾਡੇ ਡਾਕਟਰਸ ਤੁਹਾਡੇ ਨਾਲ ਤੁਰੇ ਫਿਰਦੇ ਆ ਵੀ ਆਓ ਇਹਦਾ ਟ੍ਰੀਟਮੈਂਟ ਕਰੀਏ।
ਸੋ ਇਸ ਤੋਂ ਅੱਗੇ ਆਪਾਂ ਟ੍ਰੀਟਮੈਂਟ ਦੀ ਗੱਲ ਕਰੀਏ। ਤੁਸੀਂ ਡਾਈਟ ਦਾ ਸਵਾਲ ਪੁੱਛਿਆ। ਕੱਲੀ ਡਾਈਟ ਜਿਹੜੀ ਹੈ ਨਾ, ਉਹ ਕੈਂਸਰ ਨੂੰ ਠੀਕ ਨਹੀਂ ਕਰ ਸਕਦੀ। ਜੇ ਮੈਨੂੰ ਅੱਜ ਕੈਂਸਰ ਹੋ ਜਾਏ ਤੇ ਮੈਂ ਕਹਾਂ ਵੀ ਮੈਂ ਆ ਇੱਧਰ ਉੱਧਰ ਦੀਆਂ ਚੀਜ਼ਾਂ, ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੈਂ ਆ ਚੀਜ਼ਾਂ ਖਾ ਖਾ ਕੇ ਮੈਂ ਠੀਕ ਹੋ ਜਾਂ, it's not like that. You have to undergo proper treatment. Proper treatment means ਜੇ ਸਰਜਰੀ ਚਾਹੀਦੀ ਹੈ, ਸਰਜਰੀ ਕਰਾਉਣੀ ਹੈ, ਕੀਮੋਥੈਰੇਪੀ ਚਾਹੀਦੀ ਹੈ, ਕੀਮੋਥੈਰੇਪੀ ਕਰਾਉਣੀ ਹੈ। ਜੇ ਤੁਹਾਡਾ ਕੈਂਸਰ ਇਮਿਊਨੋ ਸੈਂਸਿਟਿਵ ਹੈ, ਸਭ ਤੋਂ ਵਧੀਆ ਗੱਲ ਹੈ, ਇਮਿਊਨੋ ਸੈਂਸਿਟਿਵ ਹੈ ਤੇ ਫਿਰ ਇਮਿਊਨੋਥੈਰੇਪੀ ਕਰਾਉਣੀ ਹੈ। ਔਰ ਡਾਈਟ ਦਾ ਇੱਕ ਲਿਮਟਿਡ ਰੋਲ ਹੈ। Diet is not curative. Diet ਦਾ ਤੇ ਇਹ ਕਿ ਤੁਸੀਂ ਸ਼ੁਰੂ ਤੋਂ ਚੰਗੀ ਡਾਈਟ ਖਾਂਦੇ ਰਹੋ ਤੇ ਤੁਹਾਨੂੰ ਕੈਂਸਰ ਹੋਣ ਦੇ ਚਾਂਸਸ ਘਟ ਜਾਂਦੇ, ਪਰ ਇਹ ਨਹੀਂ ਜਦੋਂ ਕੈਂਸਰ ਹੋ ਗਿਆ ਤੇ ਤੁਹਾਨੂੰ ਡਾਈਟ ਨੇ ਤੁਹਾਡੀ ਨੇ ਠੀਕ ਕਰ ਦੇਣਾ। ਇਹ ਮੈਸੇਜ ਤੁਹਾਨੂੰ ਦੁਨੀਆ ਤੱਕ ਪਹੁੰਚਾਉਣਾ ਚਾਹੀਦਾ, ਨਾ ਕਿ ਪਿੱਛੇ ਜੇ ਇੱਕ ਗਲਤ ਜਿਹਾ ਮੈਸੇਜ ਮੀਡੀਆ 'ਚ ਪੈ ਗਿਆ ਕਿ ਡਾਈਟ ਦੇ ਨਾਲ ਮੇਰਾ ਮਰੀਜ਼ ਠੀਕ ਹੋ ਗਿਆ। It's not like that. ਸੋ ਅੱਜ ਤੁਹਾਡੇ ਸ਼ਹਿਰ 'ਚ ਕੈਂਸਰ ਕਲੀਨਿਕਸ ਆਫ ਅਮਰੀਕਾ the help ਦੇ ਨਾਲ ਬੜਾ ਐਡਵਾਂਸਡ ਕੈਂਸਰ ਸੈਂਟਰ ਅਸੀਂ ਚਲਾ ਰਹੇ ਹਾਂ। ਡਾਕਟਰ ਸਾਹਿਬ ਵੀ ਉਸੇ ਕੜੀ ਦਾ ਇੱਕ ਹਿੱਸਾ ਨੇ। ਕੈਂਸਰ ਦੀਆਂ ਸਾਰੀਆਂ ਸਰਜਰੀਜ਼ ਲੇਟੈਸਟ ਤਰੀਕੇ ਨਾਲ ਡਾਕਟਰ ਸਾਹਿਬ ਕਰਦੇ ਆ। ਬਾਕੀ ਕੈਂਸਰ ਦੀ ਟੀਮ ਜਿਹੜੀ ਹੈ ਕੈਂਸਰ ਕਲੀਨਿਕਸ ਆਫ ਅਮਰੀਕਾ ਦੀ, ਉਹ ਕੀਮੋਥੈਰੇਪੀ, ਇਮਿਊਨੋਥੈਰੇਪੀ, ਉਹ ਸਾਰਾ ਕੁਝ ਐਂਡ ਈਵਨ ਪੈਟ ਸਕੈਨ ਇੱਥੇ ਅਵੇਲੇਬਲ ਹੈ ਔਰ ਲੇਟੈਸਟ ਰੇਡੀਓਥੈਰੇਪੀ ਇੱਥੇ ਅਵੇਲੇਬਲ ਹੈ।
ਕੈਂਸਰ ਦੇ ਬਾਰੇ ਗੱਲ ਕਰਨ ਲਈ ਐਂਡ ਬੇਸਿਕਲੀ ਕੈਂਸਰ ਸਰਜਰੀ, ਜੋ ਕਿ ਅਸੀਂ ਲੈਪਰੋਸਕੋਪਿਕਲੀ, ਜੋ ਕਿ ਅਸੀਂ ਮਿਨੀਮਲ ਇਨਵੇਸਿਵ ਸਰਜਰੀਜ਼ ਜਿਹਨੂੰ ਕਹਿੰਦੇ ਆ, ਉਸ ਤਰੀਕੇ ਨਾਲ ਕਰਦੇ ਆ, ਜਿਹਦੇ ਕਰਕੇ ਅਸੀਂ ਦੱਸਣਾ ਚਾਹ ਰਹੇ ਹਾਂ ਕਿ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਕਰ ਰਹੇ ਹਾਂ ਐਂਡ ਬਹੁਤ ਅੱਛੀ ਰਿਕਵਰੀ ਹੋ ਰਹੀ ਹੈ। ਇਹ ਅਮਨਦੀਪ ਹਸਪੀਟਲ ਦੇ ਵਿੱਚ, ਜੋ ਕਿ ਆਲਰੇਡੀ ਨੋਨ ਹੈ ਅਮਨਦੀਪ ਹਸਪੀਟਲ ਨਵੀਂ ਟੈਕਨੋਲੋਜੀ ਲਿਆਉਣ ਲਈ, ਤੇ ਇਹ ਅਸੀਂ ਰੈਗੂਲਰਲੀ ਅਮਨਦੀਪ ਹਸਪੀਟਲ ਦੇ ਵਿੱਚ ਕਰ ਰਹੇ ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਕੈਂਸਰ
ਫਾਇਦਾ ਮਿਲੇਗਾ ਜਿਹੜੇ ਪੇਸ਼ੈਂਟਸ ਹੋਣਗੇ? ਸੋ ਇਹਦੇ ਨਾਲ ਫਾਇਦਾ ਇਹ ਹੁੰਦਾ ਹੈ ਕਿ ਕਿਉਂਕਿ ਕੈਂਸਰ ਟਰੀਟਮੈਂਟ ਸਿਰਫ ਇੱਕ ਵਾਰ, ਹਾਂ, ਸੋ ਇਹਦਾ ਫਾਇਦਾ ਇਹ ਹੁੰਦਾ ਹੈ ਮਿਨੀਮਲ ਇਨਵੇਸਿਵ ਸਰਜਰੀ ਕਰਨ ਦਾ ਕਿ ਕੈਂਸਰ ਟਰੀਟਮੈਂਟ 'ਚ ਕਈ ਵਾਰੀ ਕੀਮੋ ਵੀ ਲੱਗਦੀ ਹੈ, ਰੇਡੀਏਸ਼ਨ ਵੀ ਲੱਗਦੀ ਹੈ, ਉਹਦੇ ਲਈ ਰਿਕਵਰੀ ਹੋਣਾ ਜ਼ਰੂਰੀ ਹੁੰਦਾ ਹੈ। ਕਈ ਵਾਰੀ ਪੇਸ਼ੈਂਟ ਆਪਰੇਟ ਕਰਾਉਂਦਾ, ਉਸ ਤੋਂ ਬਾਅਦ ਰਿਕਵਰੀ ਨਹੀਂ ਹੋ ਪਾਉਂਦਾ, ਉਹਦੀ ਅੱਗੇ ਪੂਰੀ ਟਰੀਟਮੈਂਟ ਹੋ ਹੀ ਨਹੀਂ ਪਾਉਂਦੀ। ਸੋ ਮਿਨੀਮਲ ਇਨਵੇਸਿਵ ਕਰਨ ਨਾਲ ਜਲਦੀ ਰਿਕਵਰੀ ਹੁੰਦੀ ਹੈ, ਉਹ ਪੂਰੀ ਟਰੀਟਮੈਂਟ ਲੈਂਦਾ ਹੈ ਐਂਡ ਓਵਰਆਲ ਕਿਉਰ ਛੇਤੀ ਅਸੀਂ ਅਚੀਵ ਕਰ ਪਾਉਂਦੇ ਹਾਂ।
ਅੱਛਾ, ਪੇਸ਼ੈਂਟ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਕਿ ਮੈਨੂੰ ਕੈਂਸਰ ਹੋ ਰਿਹਾ?
ਵੱਖਰੇ ਤਰ੍ਹਾਂ ਦਾ ਕੈਂਸਰ ਜਦੋਂ ਹੁੰਦਾ ਹੈ, ਹਰੇਕ ਤਰ੍ਹਾਂ ਦਾ ਕੈਂਸਰ ਦਾ ਸਿੰਪਟਮ ਵੱਖਰੇ ਹੁੰਦੇ ਆ। ਸੋ ਬ੍ਰੈਸਟ ਕੈਂਸਰ ਦਾ ਵੱਖਰਾ ਹੋਏਗਾ, ਫੂਡ ਪਾਈਪ ਕੈਂਸਰ ਦਾ ਵੱਖਰਾ ਹੋਏਗਾ। ਸੋ ਐਵੇਂ ਕੋਈ ਸਿੰਪਟਮ ਨਹੀਂ ਹੁੰਦਾ ਜਿਹਦੇ ਨਾਲ ਸਾਨੂੰ ਪਤਾ ਲੱਗ ਜੇ ਕਿ ਸਾਨੂੰ ਕੈਂਸਰ।
ਡਾਕਟਰ ਸਾਹਿਬ, ਕਿੰਨੇ ਤਰ੍ਹਾਂ ਦੀ ਸਰਜਰੀ ਹੁੰਦੀ ਹੈ?
ਅਸੀਂ ਅੱਜ ਇੱਕ ਛਾਤੀ ਦੇ ਅੰਦਰ ਇੱਕ ਟਿਊਮਰ ਸੀਗਾ, ਉਹ ਕੈਂਸਰ ਸਰਜਰੀ ਕੀਤੀ ਹੈ। ਸੋ ਅੱਜ ਅਸੀਂ ਹੈੱਡ ਤੋਂ ਲੈ ਕੇ ਟੋ ਤੱਕ ਹਰ ਤਰ੍ਹਾਂ ਦੀ ਕੈਂਸਰ ਦੀ ਸਰਜਰੀ ਅਮਨਦੀਪ ਹਸਪੀਟਲ 'ਚ ਕੰਪਲੀਟ ਕਰ ਚੁੱਕੇ ਹਾਂ। ਸੋ ਅੱਜ ਇੱਕ ਬੜਾ ਇੱਕ ਦਿਨ ਹੈਗਾ ਜਿਸ 'ਚ ਅਸੀਂ ਅੱਜ ਦੇ ਦਿਨ ਅਸੀਂ every organ system surgery we have done in Amandeep.
ਕਿੰਨੀਆਂ ਕੁ ਸਰਜਰੀਆਂ ਕਰ ਚੁੱਕੇ ਅੱਜ ਤੱਕ?
ਨੰਬਰਸ ਲੈਪਰੋਸਕੋਪਿਕਲੀ 50 ਪਲੱਸ ਕਰ ਚੁੱਕੇ ਹਾਂ। ਓਵਰਆਲ ਤਾਂ ਮੇਬੀ 150 200 ਤੱਕ ਹੋਏਗੀ।
ਠੀਕ ਹੈ ਜੀ।
You said ਕਿ ਡਾਇਗਨੋਸ ਜ਼ਿਆਦਾ ਹੋ ਰਿਹਾ, ਡਾਇਗਨੋਸ ਵੀ ਜ਼ਿਆਦਾ ਹੋ ਰਿਹਾ ਹੁਣ, ਕਿਉਂਕਿ ਆਪਣੇ ਕੋਲ ਟੈਕਨੀਕਸ ਆ ਗਈਆਂ, ਡਾਕਟਰਸ ਵੀ ਮਾਹਿਰ ਆ ਚੁੱਕੇ ਆ ਹੁਣ ਆਪਣੇ ਤਬਕੇ 'ਚ, ਜਿਹੜੇ ਅਸੀਂ ਜਲਦੀ ਫੜ ਪਾ ਰਹੇ ਹਾਂ। ਸੈਕੰਡ, ਫੈਲ ਇਸ ਲਈ ਰਿਹਾ, ਦੇਖੋ, ਹਰ ਤਰ੍ਹਾਂ ਦਾ ਪੋਲਿਊਸ਼ਨ ਵਧੀ ਜਾ ਰਿਹਾ ਨਾ, ਐਂਡ ਜਿਵੇਂ ਇੰਡਸਟਰੀਅਲ ਪੋਲਿਊਸ਼ਨ ਹੈ, ਉਹਦੀ ਕੋਈ ਟਰੀਟਮੈਂਟ ਨਹੀਂ ਹੋ ਰਹੀ ਹੈ, ਏਅਰ ਪੋਲਿਊਸ਼ਨ ਵੱਧ ਰਿਹਾ ਹੈ, ਜਿਹੜੀ ਆਪਣੀ ਖਾਦ ਦਾ ਪ੍ਰੋਬਲਮ is there, ਹੈ ਨਾ? ਦੁੱਧ ਵੀ ਹੁਣ ਆਪਾਂ ਪੀ ਪੀ ਰਹੇ ਹਾਂ, ਉਹ ਵੀ we don't know ਉਹ ਪਿਓਰ ਹੈ, ਕੀ ਹੈ, ਕਿਸ ਤਰ੍ਹਾਂ ਦਾ ਹੈ। ਸੋ ਹਵਾ 'ਚ, ਖਾਣ 'ਚ, ਜ਼ਮੀਨ 'ਚ ਐਵਰੀਥਿੰਗ is changing. ਵੈਸਟਰਨਾਈਜੇਸ਼ਨ ਆ ਰਹੀ ਹੈ, ਆਪਾਂ ਫਾਸਟ ਫੂਡ, ਆਪਣਾ ਐਕਸਰਸਾਈਜ਼ ਘੱਟ ਹੋ ਰਹੀ ਹੈ ਆਪਣੀ, ਆਪਾਂ ਓਬਿਸਿਟੀ ਵੱਧ ਰਹੀ ਹੈ, ਹੈ ਨਾ? ਤੋ ਇਹ ਸਭ ਚੀਜ਼ਾਂ ਕੈਂਸਰ ਨੂੰ ਅੱਗੇ ਵਧਾਉਣ ਲਈ ਹੈਲਪ ਕਰਦੀਆਂ।
ਸਰ, ਕਿਹੜੀਆਂ ਚੀਜ਼ਾਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਅਪਣਾ ਕੇ ਥੋੜਾ ਜਿਹਾ
ਸੋ ਮੈਂ ਬੜਾ ਇੱਕ ਤਰੀਕਾ ਦੱਸਦਾ ਹੁੰਦਾ ਕਿ ਕੈਂਸਰ ਜੇ ਘਟਾਉਣਾ ਨਾ, ਆਪਣੇ ਦਿਲ ਦੇ ਰੋਗ ਘਟਾਉਣ ਵਾਲੀ ਗੱਲਾਂ ਨੇ। ਜੇ ਤੁਸੀਂ ਦਿਲ ਦੇ ਰੋਗ ਘਟਾਉਣ ਲਈ ਜੋ ਜੋ ਚੀਜ਼ਾਂ ਕਰਦੇ ਹੋ, regular exercise, healthy diet, smoking, tobacco ਨਹੀਂ ਲੈਣਾ, ਸੋ ਇਹੀ ਚੀਜ਼ ਜਿਹੜੀ ਆਪਾਂ ਹਾਰਟ ਦੀ ਚੀਜ਼ਾਂ ਲਈ ਕਰਦੇ ਆ ਨਾ, ਉਹੀ ਕੈਂਸਰ ਨੂੰ ਵੀ ਬਚਾ ਰਹੀਆਂ। ਸੋ ਇਹ ਸਭ ਚੀਜ਼ਾਂ ਜੇ ਅਸੀਂ ਆਪਣੀ ਵਰਤੋਂ ਕਰਾਂਗੇ।
ਕਿ ਪਿੱਛੇ ਜੇ ਨਵਜੋਤ ਸਿੰਘ ਸਿੱਧੂ ਨਾਲ ਇੱਕ ਡਾਈਟ ਪਲਾਨ ਦਿੱਤਾ ਗਿਆ ਸੀ, ਉਹ ਕਿੰਨਾ ਕੁ ਤੁਹਾਡੇ ਹਿਸਾਬ ਨਾਲ?
ਸੋ ਉਹ ਥੋੜਾ ਜਿਹਾ ਹਾਫ ਕੁਕਡ ਇਨਫੋਰਮੇਸ਼ਨ ਸੀਗੀ। Definitely diet helps you, but diet is not going to treat you. ਉਹਨਾਂ ਨੇ ਪੂਰੀ ਟ੍ਰੀਟਮੈਂਟ ਲਈ ਸੀ, ਉਹਦੇ ਬਾਰੇ ਥੋੜਾ ਜਿਹਾ ਨਹੀਂ ਦੱਸਿਆ ਗਿਆ। ਸੋ ਕੀਮੋ, ਰੇਡੀਏਸ਼ਨ ਐਂਡ ਸਰਜਰੀ ਤਿੰਨੋਂ ਚੀਜ਼ਾਂ ਹੋਈਆਂ ਸੀਗੀਆਂ। With diet, yes, it helps, but ਜੋ ਕਿ ਅੱਜਕੱਲ ਬਹੁਤ ਜ਼ਿਆਦਾ ਚੱਲ ਰਿਹਾ, ਮੇਰੇ ਕੋਲ ਪੇਸ਼ੈਂਟ ਬਹੁਤ ਆ ਰਹੇ, ਨੀਮ ਦੇ ਪੱਤੇ ਖਾ ਰਹੇ हैं ਜੀ, ਤੋ ਪਰ ਟ੍ਰੀਟਮੈਂਟ ਨਹੀਂ ਲੈ ਰਹੇ, ਤਾਂ ਨੀਮ ਦੇ ਪੱਤੇ ਖਾਣ ਨਾਲ I don't think so ਕੁਝ ਫਾਇਦਾ ਹੋਣੇ ਵਾਲਾ ਹੋਗਾ।
So we can say ਕਿ it is not reversible without medication and surgery.
True. So diet has a role, definitely has a role. If a good diet is combined with treatment, you have good results.